ਆਹ ਜਿਹੜਾ ਮੈਂ ਹੱਥ 'ਚ ਫੜਿਆ ਹੋਇਆ ਸਟਿੱਕ ਬਣਾ, ਘੋੜਾ ਬਣਿਆ ਹੋਇਆ।
ਹਾਂਜੀ।
ਇਹ ਬਾਈ ਕਿਵੇਂ ਡਿਮਾਂਡ ਦੇ ਵਿੱਚ ਆਈ? ਲੋਕ ਮਤਲਬ ਕੀ ਕਹਿੰਦੇ ਆ ਵੀ ਚਾਹੁੰਦੇ ਆ ਵੀ ਹੱਥ 'ਚ ਹੋਵੇ?
ਜਿੰਨਾ ਮੰਡੀ ਦੇ ਵਿੱਚ ਘੋੜੇ ਵਾਲੇ ਮਤਲਬ ਆਉਣਗੇ ਜੀ, ਉਹਨਾਂ ਦੇ ਹੱਥ ਦੇ ਵਿੱਚ, ਹਰੇਕ ਬੰਦੇ ਦੇ ਹੱਥ ਦੇ ਵਿੱਚ।
ਬਾਈ ਕਿਉਂ ਮਤਲਬ?
ਕਿਉਂ ਤਾਂ ਜੀ ਸ਼ੌਂਕ ਆ ਬਸ।
ਸ਼ੌਂਕ ਆ।
ਹਾਂਜੀ। ਤਿੰਨ ਜਗ੍ਹਾ ਬੈਗ ਦੇ ਵਿੱਚ ਜਿਵੇਂ ਬਾਹਰ ਭੇਜਣੀ ਜੀ, ਉਹ ਜਾ ਸਕਦੀ ਆ।
ਅੱਛਾ, ਐਕਸਪੋਰਟ ਵੀ ਹੁੰਦੀ ਹੈ?
ਕੋਰੀਅਰ ਵੀ ਕਰ। ਹਾਂਜੀ।
ਬਾਹਰ ਲੋਕ ਮੰਗਾਉਂਦੇ ਆ?
ਹਾਂਜੀ, ਸਾਡਾ ਜਾਂਦਾ ਰਹਿੰਦਾ ਜੀ, ਸਰੀ ਦੇ ਵਿੱਚ ਮਾਲ ਜਾਂਦਾ ਹੈ।
ਸੋਸ਼ਲ ਮੀਡੀਆ ਤੇ ਦੇਖਣ ਲੱਗ ਪਏ।
ਹਾਂਜੀ, ਸੋਸ਼ਲ ਮੀਡੀਆ 'ਤੇ ਆਮ। ਅੱਗੇ ਇਹ ਫਿਲਮਾਂ ਦੇ ਵਿੱਚ ਅਮਰੀਸ਼ ਪੁਰੀ ਦੇ ਹੱਥਾਂ 'ਚ ਆਉਂਦੀ ਸੀਗੀ।
ਆ ਬਾਈ ਹੁਣ ਸਾਰਾ ਸਮਾਨ ਚੱਕ ਲਿਆ ਆ ਜਿਹੜਾ 3000 ਦੀ ਗੱਲ ਕਰਦੇ ਪਏ ਆ।
ਇਹ ਜਿਵੇਂ ਸਟਿੱਕ ਆ ਜੀ, ਇਹ 1500 ਰੁਪਏ ਦੀ ਹੈ ਜੀ, 500 ਰੁਪਏ ਦੀ ਵੀ ਹੈਗੀ ਹੈ।
ਇਹ ਬਾਈ ਸਿਰਫ ਜਦੋਂ ਲੈ ਕੇ ਆਉਂਦੇ ਆ ਘੋੜਿਆਂ ਵਾਲੇ, ਇਹ ਕੋਲੇ ਰੱਖ ਲੈਂਦੇ ਆ ਕਿ ਤੂੰ ਨਾਲ ਬਾਜ਼ਾਰਾਂ 'ਚ ਲੈ ਕੇ ਆਉਂਦੇ, ਹੱਥ 'ਚ ਰੱਖਦੇ ਆ?
ਨਹੀਂ, ਜਿੱਦਾਂ ਵਿਆਹ ਫੰਕਸ਼ਨ ਹੈ ਕੋਈ, ਉੱਦਾਂ ਹੱਥ ਦੇ ਵਿੱਚ ਸ਼ੌਂਕ ਆ ਜੀ ਬਸ, ਵਾਕ ਵਾਸਤੇ ਵੀ ਜ਼ਿਆਦਾਤਰ ਆਮ ਵਰਤਦੇ ਆ।
ਵਾਕ ਵਾਸਤੇ ਸੇਫ।
ਹਾਂਜੀ।
ਸੋ ਮੇਰੇ ਹੱਥ ਦੇ ਵਿੱਚ ਇਹ ਸਟਿੱਕ ਜਿਹੜੀ ਆ, ਆਪਾਂ ਫਿਲਮਾਂ ਦੇ ਵਿੱਚ ਬੜੀਆਂ ਦੇਖਦੇ ਆ, ਪਰ ਜਦੋਂ ਰੀਅਲ ਲਾਈਫ ਦੇ ਵਿੱਚ ਹੱਥਾਂ ਦੇ ਵਿੱਚ ਆ ਜਾਂਦੀ ਆ, ਜਾਂ ਜਿਨ੍ਹਾਂ ਨੂੰ ਇਹਦੀ ਅਹਿਮੀਅਤ ਬਾਰੇ ਪਤਾ ਹੈ, ਕਿਉਂਕਿ ਹੱਥ ਦੇ ਵਿੱਚ ਫੜ ਕੇ ਪਤਾ ਚੱਲਦਾ ਪਿਆ ਹੈ ਕਿ ਇਹਦਾ ਵਜ਼ਨ ਕਿਵੇਂ ਆ, ਤੇ ਇਹ ਜਦੋਂ ਫੀਲਿੰਗ ਜਿਹੜੀ ਹੈ ਉਹ ਆਪਣੇ ਆਪ ਦੇ ਵਿੱਚ ਬਣਦੀ ਹੈ। ਬਾਈ ਹੋਣੀ ਇਹ ਬਣਾਉਣ ਦਾ ਕੰਮ ਕਰਦੇ ਆ, ਬਾਈ ਉਹਨਾਂ ਨਾਲ ਹੀ ਗੱਲਬਾਤ ਕਰਾਂਗੇ ਕਿ ਇਹ ਪ੍ਰੋਸੈਸ ਸਾਰਾ ਕਿਵੇਂ ਕੰਮ ਕਰਦਾ, ਕੀ ਸੇਲ ਪਰਚੇਸ ਚ ਆਉਂਦੀ ਹੈ, ਤੇ ਬਾਈ ਹੋਣੀ ਕਿੱਥੋਂ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਬਾਈ?
ਬਹੁਤ ਬਹੁਤ ਵਧੀਆ ਵੀਰ ਜੀ।
ਤੇ ਕੀ ਨਾਮ ਆ ਆਪਣਾ?
ਆਪਣਾ ਨਾਮ ਕਰਮਜੀਤ ਜੀ।
ਕਰਮਜੀਤ, ਕਿੱਥੋਂ ਆਏ ਹੋ?
ਅਸੀਂ ਨਾਭੇ ਦੇ ਨੇੜੇ ਗਦਾਈਆ ਪਿੰਡ ਆ ਜੀ ਸਾਡਾ।
ਨਾਭੇ ਨੇੜੇ?
ਹਾਂਜੀ।
ਤੇ ਬਾਈ ਆਪਣੇ ਮਤਲਬ ਇਹ ਪ੍ਰੋਜੈਕਟ ਦਾ ਕੀ ਨਾਮ ਆ, ਕੀ ਨਾਮ ਤੇ ਕੰਪਨੀ ਰੱਖੀ ਹੋਈ ਹੈ?
ਇਹ ਹੈਗੀ ਆ ਜੀ ਕੰਪਨੀ।
ਕੋਈ ਨਾ ਕੋਈ ਨਾ, ਇਹ ਕੱਟ ਲਾ ਲਾਂਗੇ। ਸੋ ਮੈਂ ਹੋਰ ਸਵਾਲ ਕਰਦਾ, ਛੱਡੋ ਪਰਾਂ।
ਇੱਕ ਮਿੰਟ ਕੱਟ ਲਾ।
ਹਾਂ ਬਾਈ, ਕਿੰਨਾ ਕੁ ਟਾਈਮ ਹੋ ਗਿਆ ਇਹ ਕੰਮ ਕਰਦਿਆਂ ਨੂੰ?
ਅਸੀਂ ਕਰਦੇ ਹਾਂ ਜੀ ਘੱਟੋ ਘੱਟ 20-25 ਸਾਲ ਹੋ ਗਏ ਵੀਰੇ ਕੰਮ ਕਰਦਿਆਂ ਨੂੰ ਇਹ।
20-25 ਸਾਲ?
ਹਾਂਜੀ।
ਉਹਦੇ ਵਿੱਚ ਕੀ ਕੀ ਮਤਲਬ ਚੱਲਦਾ ਰਹਿੰਦਾ ਵੀ ਜਿਹੜਾ ਬਣਦਾ ਹੁੰਦਾ ਹੱਥੀਂ?
ਜਿਵੇਂ ਖੁੰਡੇ ਹੋ ਗਏ ਜੀ, ਫਿਰ ਇਹ ਚੱਲ ਪਈਆਂ ਸਟਿੱਕਾਂ ਉਦੋਂ ਬਾਅਦ ਜੀ।
ਹੂੰ
ਪਹਿਲਾਂ ਖੁੰਡਿਆਂ ਦਾ ਕੰਮ ਸੀਗਾ ਜੀ, ਜਿੱਦਾਂ ਖੁੰਡੇ ਹੋ ਗਏ, ਖੁੰਡੀਆਂ ਹੋ ਗਈਆਂ, ਫਿਰ ਇਹ ਘੋੜਿਆਂ ਦਾ ਜਦੋਂ ਟ੍ਰੈਂਡਿੰਗ ਜਿਹਾ ਦੇ ਵਿੱਚ ਕੰਮ ਆਇਆ, ਫਿਰ ਇਹ ਚੱਲ ਪਿਆ ਜੀ ਉਦੋਂ ਬਾਅਦ।
ਹੂੰ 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 ਹੂੰ
ਹੁਣ ਬਸ ਰੂਟੀਨ ਦੇ ਵਿੱਚ ਇਹੀ ਕੰਮ ਆ ਜੀ ਸਾਡਾ।
ਬਾਈ ਜੇ ਆਹ ਜਿਹੜਾ ਮੈਂ ਹੱਥ 'ਚ ਫੜਿਆ ਹੋਇਆ ਸਟਿੱਕ ਬਣਾ, ਘੋੜਾ ਬਣਿਆ ਹੋਇਆ, ਇਹ ਬਾਈ ਕਿਵੇਂ ਡਿਮਾਂਡ ਦੇ ਵਿੱਚ ਆਈ?
ਹਾਂਜੀ।
ਲੋਕ ਮਤਲਬ ਕੀ ਕਹਿੰਦੇ ਆ ਵੀ ਚਾਹੁੰਦੇ ਆ ਵੀ ਹੱਥ 'ਚ ਹੋਵੇ?
ਹਾਂਜੀ, ਬਹੁਤ। ਹੁਣ ਜਿੰਨਾ ਜਿੰਨਾ ਮੰਡੀ ਦੇ ਵਿੱਚ ਘੋੜੇ ਵਾਲੇ ਮਤਲਬ ਆਉਣਗੇ ਜੀ, ਉਹਨਾਂ ਦੇ ਹੱਥ ਦੇ ਵਿੱਚ, ਹਰੇਕ ਬੰਦੇ ਦੇ ਹੱਥ ਦੇ ਵਿੱਚ।
ਬਾਈ ਕਿਉਂ ਮਤਲਬ?
ਕਿਉਂ ਤਾਂ ਜੀ ਸ਼ੌਂਕ ਆ ਬਸ।
ਸ਼ੌਂਕ ਆ।
ਹਾਂਜੀ।
ਹੂੰ
ਸ਼ੌਂਕ ਦਾ ਤੁਹਾਨੂੰ ਪਤਾ ਕੋਈ ਮੁੱਲ ਨਹੀਂ ਹੁੰਦਾ ਜੀ।
ਹੂੰ
ਇਹ ਤਾਂ ਸਟਿੱਕ ਸਿਰਫ ਕੀ ਆ, 1000-1500 ਰੁਪਏ ਦੀ ਹੈ ਜੀ। ਕਰੋੜਾਂ ਕਰੋੜਾਂ ਦੇ ਘੋੜੇ ਲਈ ਬੈਠੇ ਨੇ ਸ਼ੌਂਕ ਦੇ ਮਾਰੇ ਬਸ।
ਅੱਛਾ, ਹੈ 1000-1500 ਦੀ ਹੈ ਇਹ?
ਹਾਂਜੀ, 1500।
ਬਸ ਸ਼ੁਰੂਆਤ ਇਹ ਤੋਂ ਹੋ ਜਾਂਦੀ ਹੈ।
ਹਾਂਜੀ ਬਸ।
ਅੱਛਾ, ਇਹਦੇ ਵਿੱਚ ਕਿਹੜਾ ਮਟੀਰੀਅਲ ਲੱਗਿਆ ਹੋਇਆ?
ਇਹ ਸਰ ਅਖਰੋਟ ਦੀ ਲੱਕੜ ਆ ਜੀ।
ਠੀਕ ਹੈ।
ਜਿਵੇਂ ਇਹ ਵੀ ਅਖਰੋਟ ਦੀ ਆ ਗਈ ਜੀ, ਇਹ ਹੋਰ ਮਾਡਲ ਆ ਗਈ। ਇਹਦੇ ਵਿੱਚ ਆਪਣੇ ਕੋਲ 12 ਮਾਡਲ ਨੇ ਜੀ।
ਠੀਕ ਹੈ।
ਇੱਕ ਆ ਜਾਂਦੀ ਹੈ ਜੀ ਫੋਲਡਿੰਗ ਦੇ ਵਿੱਚ, ਤਿੰਨ ਜਗ੍ਹਾ ਤੋਂ ਖੁੱਲ ਜਾਂਦੀ ਹੈ ਜੀ ਉਹ। ਜਿਵੇਂ ਤਿੰਨ ਜਗ੍ਹਾ ਬੈਗ ਦੇ ਵਿੱਚ ਜਿਵੇਂ ਬਾਹਰ ਭੇਜਣੀ ਹੈ ਜੀ, ਉਹ ਜਾ ਸਕਦੀ ਹੈ।
ਅੱਛਾ।
ਕੋਰੀਅਰ ਵੀ ਕਰ।
ਐਕਸਪੋਰਟ ਵੀ ਹੁੰਦੀ ਹੈ?
ਹਾਂਜੀ।
ਬਾਹਰ ਲੋਕ ਮੰਗਾਉਂਦੇ ਆ?
ਹਾਂਜੀ, ਸਾਡਾ ਜਾਂਦਾ ਰਹਿੰਦਾ ਜੀ, ਸਰੀ ਦੇ ਵਿੱਚ ਮਾਲ ਜਾਂਦਾ ਹੈ, ਕੈਨੇਡਾ ਵਗੈਰਾ ਜੀ। ਉੱਥੇ ਜਿਵੇਂ ਇਹ ਖੁੰਡੇ ਹੋ ਗਏ ਜੀ, ਇਹ ਵੀ ਸਾਡੇ ਕੋਲ ਫੋਲਡ ਹੋਣ ਵਾਲੇ ਆਉਂਦੇ ਨੇ ਜੀ।
ਅੱਛਾ।
ਇਹ ਦੋ ਜਗ੍ਹਾ ਤੋਂ ਫੋਲਡ ਹੋ ਕੇ ਕਿੱਟ ਦੇ ਵਿੱਚ ਪੈ ਜਾਣਾ ਜੀ।
ਅੱਜ ਕੱਲ੍ਹ ਬਈ ਜਿਵੇਂ ਦੋ ਨਾ ਸੋਸ਼ਲ ਮੀਡੀਆ ਤੇ ਦੋ ਪੱਖ ਬਣੇ ਹੋਏ ਆ।
ਹਾਂਜੀ।
ਇੱਕ ਪੱਖ ਇਹ ਕਹਿੰਦਾ ਪਿਆ ਹੈ ਕਿ ਪੰਜਾਬ ਦਾ ਵਿਰਾਸਤ ਅਲੋਪ ਹੋ ਗਈ ਹੈ ਜਿਹੜੇ ਸ਼ਹਿਰਾਂ 'ਚ ਰਹਿੰਦੇ ਆ।
ਜੀ।
ਇੱਕ ਪੱਖ ਇਹ ਕਹਿੰਦਾ ਹੈ ਕਿ ਯਾਰ ਹੁਣ ਤਾਂ ਦੁਬਾਰੇ ਪਿੰਡ ਬਣਨ ਲੱਗ ਪਏ ਆ ਕਿਉਂਕਿ ਲੋਕ ਫੇਰ ਪੁਰਾਣੀਆਂ ਚੀਜ਼ਾਂ 'ਚ ਵਧਦੇ ਪਏ ਆ।
ਹਾਂਜੀ।
ਤੁਸੀਂ ਨਾਭੇ ਦੇ ਪਿੰਡਾਂ ਦੇ ਰਹਿਣ ਵਾਲੇ ਹੋ ਤੇ ਇਹ ਕੰਮ ਕਰਦੇ ਪਏ ਹੋ। ਜੇਕਰ ਘੋੜਿਆਂ ਦੇ ਵਪਾਰ ਦੀ ਗੱਲ ਕੀਤੀ ਜਾਵੇ ਜਾਂ ਪਸ਼ੂਆਂ ਦੇ ਵਿੱਚ, ਕਿਹੜਾ ਚੀਜ਼ ਸੱਚ ਆ?
ਹਾਂਜੀ, ਇਹ ਬਿਲਕੁਲ ਪਹਿਲਾਂ ਹੋ ਗਿਆ ਸੀ ਸਰ ਅਲੋਪ, ਕੋਈ ਸ਼ੱਕ ਨਹੀਂ ਇਹਦੇ ਵਿੱਚ। ਪਰ ਹੁਣ ਕਿਉਂਕਿ ਨਵੀਂ ਜਨਰੇਸ਼ਨ ਹੈ ਜਿਹੜੀ, ਉਹ ਇਹ ਚੀਜ਼ ਨੂੰ ਚਾਹੁੰਦੀ ਹੈ ਵੀਰ।
ਸੋਸ਼ਲ ਮੀਡੀਆ ਤੇ ਦੇਖਣ ਲੱਗ ਪਏ।
ਹਾਂਜੀ, ਸੋਸ਼ਲ ਮੀਡੀਆ ਤੇ ਆਮ। ਅੱਗੇ ਇਹ ਫਿਲਮਾਂ ਦੇ ਵਿੱਚ ਅਮਰੀਸ਼ ਪੁਰੀ ਦੇ ਹੱਥਾਂ 'ਚ ਆਉਂਦੀ ਸੀਗੀ, ਹੁਣ ਇਹ ਮੰਨ ਕੇ ਚੱਲੋ ਐਕਟਰਾਂ ਦੇ ਹੱਥਾਂ 'ਚ ਵੀ ਆ ਗਈ। ਜਿਵੇਂ ਹੁਣ ਸਾਡੇ ਕੋਲ ਡਿਮਾਂਡ ਹੁੰਦੀ ਹੈ ਜੀ, ਗੁੱਗੂ ਗਿੱਲ ਦੇ ਹੱਥ 'ਚ ਹੈ ਉਹ ਦੇ ਦਿਓ, ਆਰਨੀਤ ਦੇ ਹੱਥ 'ਚ ਹੈ ਉਹ ਦੇ ਦਿਓ। ਹੁਣ ਬਹੁਤ ਜ਼ਿਆਦਾ, ਪਹਿਲਾਂ ਨਾਲੋਂ ਜੀ ਬਹੁਤ ਕੰਮ, ਜਾਣੀ ਅੱਗੇ ਤਾਂ ਕੀ ਹੁੰਦਾ ਸੀ ਮੇਲੇ ਮੰਡੀਆਂ, ਹੁਣ ਸਾਡਾ ਇਹ ਕੰਮ ਰੂਟੀਨ ਦੇ ਵਿੱਚ ਵੀ ਸਾਡਾ ਘਰੇ ਵੀ ਚੱਲੀ ਜਾਂਦਾ ਜੀ।
ਠੀਕ ਹੈ।
ਸਾਡੀ ਤਾਂ ਸ਼ਾਪ ਬਣਾਈ ਵੀ ਹੈ ਜੀ, ਉੱਥੇ ਵੀ ਸਾਡਾ ਰੈਗੂਲਰ।
ਬਾਈ।
ਹਾਂਜੀ, ਰੈਗੂਲਰ।
ਤੇ ਜੇਕਰ ਗੱਲ ਕੀਤੀ ਜਾਵੇ, ਤੁਸੀਂ ਕਿਹਾ ਵੀ 1500 ਤੋਂ ਸ਼ੁਰੂ ਹੋ ਜਾਂਦੀ ਹੈ ਚੀਜ਼ ਇਹ, ਇਸ ਤੋਂ ਬਿਨਾਂ ਹੋਰ ਮਹਿੰਗੀਆਂ ਚੀਜ਼ਾਂ ਕਿਹੜੀਆਂ ਜਾਂ?
ਹਾਂਜੀ। ਇਹਦੇ ਵਿੱਚ ਜਿਵੇਂ ਖੁੰਡਾ ਆ ਗਿਆ ਜੀ 3000 ਰੁਪਏ ਦਾ ਜੀ, ਮੈਂ ਤੁਹਾਨੂੰ ਦਿਖਾਉਣਾ ਜੀ ਇੱਕ।
ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬਾਈ ਹੁਣੀ ਸਾਰਾ ਸਮਾਨ ਰੱਖੀ ਬੈਠੇ ਆ ਕੋਲੇ। ਤੇ ਹੁਣ ਜਿੱਥੇ ਆ ਹਾਰਸ ਸਟਿੱਕ ਦੀ ਗੱਲ ਕੀਤੀ ਆ, ਉੱਥੇ ਇਹ ਹੱਥ ਦੇ ਵਿੱਚ ਉਹ ਸਮਾਨ ਜਿਹੜਾ ਕਿ ਲੋਕ ਥੋੜਾ ਜਿਹਾ ਕਹਿੰਦੇ ਆ ਕਿ ਚੀਜ਼ ਥੋੜੀ ਜਿਹੀ ਹੋਰ ਮਤਲਬ ਇੰਟਰਸਟਿਡ VIP level ਤੇ ਚਲੇ ਜਾਵੇ, ਸ਼ੌਂਕ ਦੀ ਗੱਲ ਵਾ। ਆ ਬਾਈ ਹੁਣੀ ਸਾਰਾ ਸਮਾਨ ਚੱਕ ਲਿਆ ਆ ਜਿਹੜਾ 3000 ਦੀ ਗੱਲ ਕਰਦੇ ਪਏ ਆ।
ਇਹ ਜਿਵੇਂ ਸਟਿੱਕ ਆ ਜੀ, ਇਹ 1500 ਰੁਪਏ ਦੀ ਹੈ ਜੀ। ਇਹ ਦੇਖੋ ਜੀ, ਇਹਦੇ ਵਿੱਚ ਜਿਵੇਂ ਇਹ ਪਈ ਹੈ, ਇਹ ਵੀ 1500 ਰੁਪਏ ਦੀ ਹੈ ਜੀ।
ਠੀਕ ਹੈ।
ਇਹ ਤਿੰਨ ਜਗ੍ਹਾ ਤੋਂ ਫੋਲਡ ਹੋ ਜਾਣੀ ਹੈ ਜੀ।
ਕਿਆ ਬਾਤ ਹੈ।
ਇਹ ਕਿੱਟ ਦੇ ਅੰਦਰ ਪੈ ਜਾਣੀ ਹੈ ਜੀ, ਇੱਥੋਂ ਹੋ ਜਾਣੀ ਹੈ ਤਿੰਨ ਜਗ੍ਹਾ ਤੋਂ ਖੁੱਲ ਕੇ ਆਪਣੀ ਕਿੱਟ ਦੇ ਇਹ ਲੋਗੋ ਵੀ ਖੁੱਲ ਜਾਣਾ ਜੀ ਇਹਦਾ।
ਠੀਕ ਹੈ, ਠੀਕ ਹੈ।
ਤੇ ਉਸ ਤੋਂ ਬਾਅਦ ਇਹ ਆ ਜਾਂਦੀ ਹੈ ਜੀ ਬਰਾਸ ਦੀ, ਪੂਰੇ ਬਰਾਸ ਦੀ ਹੈ।
ਬੜਾ ਸੋਹਣੀ ਆ ਬਾਈ ਇਹ ਤਾਂ। ਇਹ ਤੁਸੀਂ ਬਾਈ, ਇਹ ਤਾਂ ਮੇਰਾ ਜੀ ਕਰਦਾ ਪਿਆ ਲੈ ਕੇ ਜਾਵਾਂ, ਪਰ ਸਾਡਾ ਕੰਮ ਹੀ ਉਹ ਕਹਿੰਦੇ ਹੁੰਦੇ ਆ ਨਾ ਕਿ ਸੋਸ਼ਲ ਮੀਡੀਆ ਵਾਲਾ, ਇਹ ਅਸੀਂ ਹੁਣ ਕਰਾਂਗੇ ਕੀ? ਪਰ ਬਾਈ ਇਹ ਮਤਲਬ ਆ ਤਿੱਖਾ ਜਿਹਾ ਬੜਾ ਖਤਰਨਾਕ ਨਹੀਂ? ਇਹ ਤਾਂ ਕੋਈ ਗੁੱਸਾ ਚੜਿਆ ਤਾਂ ਇਹ
ਨਹੀਂ, ਨਹੀਂ। ਹਾਂਜੀ, ਇਹਦੇ ਅੰਦਰ ਪੌੜ ਵੀ ਆਉਂਦਾ ਜੀ ਘੋੜੇ ਦਾ।
ਅੱਛਾ।
ਹਾਂਜੀ, ਉਹ ਵੀ ਆਉਂਦਾ ਹੈ ਤੇ ਸੂਆ ਵੀ ਲੱਗ ਜਾਂਦਾ ਜੀ। ਤੇ ਉਸ ਤੋਂ ਬਾਅਦ ਅਸੀਂ ਜੇ ਇਹਦੇ ਉੱਤੇ ਤੁਸੀਂ ਨੇ ਨਾਮ, ਗੋਤ, ਪਿੰਡ ਲਿਖਵਾਉਣਾ, ਉਹ ਵੀ ਤੁਹਾਨੂੰ ਇਹਦੇ ਰਾਈਟਿੰਗ ਕਰਾ ਕੇ ਦੇ ਦਾਂਗੇ ਜੀ।
ਰਾਈਟਿੰਗ ਕਰਾ ਕੇ ਦੇ ਦੋਗੇ?
ਹਾਂਜੀ।
ਇਹ ਬਈ ਕਿਹਦਾ ਬਣਿਆ ਹੋਇਆ ਇਹ?
ਹੈ ਜੀ?
ਬਰਾਸ ਦਾ ਕੀ?
ਇਹ ਸਾਰੀ ਬਰਾਸ ਆ ਜੀ, ਪਿੱਤਲ ਕਹਿ ਦਿੰਦੇ ਆਪਾਂ।
ਪਿੱਤਲ ਕਹਿੰਦੇ ਆਪਾਂ, ਹਨਾ?
ਹਾਂਜੀ।
ਬੜੀ ਸੋਹਣੀ ਚੀਜ਼ ਆ। ਇਹ ਕੀ ਮਾਰਕੀਟ ਪ੍ਰਾਈਸ ਕੀ ਚੱਲਦਾ?
ਇਹ ਸਰ 1200 ਰੁਪਏ ਦੀ ਹੈ ਜੀ।
ਅੱਛਾ।
ਜਿਵੇਂ ਇਹ ਆ ਗਈ ਜੀ, ਇਹ 1500 ਦੀ ਹੈ ਜੀ, 1000 ਰੁਪਏ ਦੀ ਵੀ ਹੈਗੀ ਹੈ ਜੀ, 500 ਰੁਪਏ ਦੀ ਵੀ ਹੈਗੀ ਹੈ।
ਇਹ ਬਾਈ ਸਿਰਫ ਜਦੋਂ ਲੈ ਕੇ ਆਉਂਦੇ ਆ ਘੋੜਿਆਂ ਵਾਲੇ, ਇਹ ਕੋਲੇ ਰੱਖ ਲੈਂਦੇ ਆ ਕਿ ਤੂੰ ਨਾਲ ਬਾਜ਼ਾਰਾਂ 'ਚ ਲੈ ਕੇ ਆਉਂਦੇ, ਹੱਥ 'ਚ ਰੱਖਦੇ ਆ?
ਨਹੀਂ, ਜਿੱਦਾਂ ਵਿਆਹ ਫੰਕਸ਼ਨ ਹੈ ਕੋਈ, ਉਦਾਂ ਹੱਥ ਦੇ ਵਿੱਚ ਸ਼ੌਂਕ ਸ਼ੌਂਕ ਆ ਜੀ ਬਸ, ਵਾਕ ਵਾਸਤੇ ਵੀ ਜ਼ਿਆਦਾਤਰ ਆਮ ਵਰਤਦੇ ਆ। ਹਾਂਜੀ।
ਸੇਫਟੀ ਵੀ ਨਾਲੇ ਸ਼ੌਂਕ।
ਸੇਫਟੀ ਵੀ ਹੈ, ਸ਼ੌਂਕ ਵੀ ਹੈ ਜੀ।
ਸੋ ਬਾਈ ਜੀ, ਮਤਲਬ ਪੂਰੇ ਪੰਜਾਬ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਆ। ਅੱਛਾ ਬਾਈ, ਕਿੱਥੇ ਕਿੱਥੇ ਹੋਰ ਲੱਗਦੇ ਆ ਮੇਲੇ ਇਹਨਾਂ ਦਿਨਾਂ 'ਚ?
ਇਹਨਾਂ ਦਿਨਾਂ 'ਚ ਵੀਰੇ ਪਹਿਲਾਂ ਹੁਣ ਨਾਭਾ ਲੰਘ ਕੇ ਹਟਿਆ ਜੀ, ਇਸ ਤੋਂ ਬਾਅਦ ਹੁਣ ਜਗਰਾਉਂ ਆ ਗਿਆ, ਹੁਣ ਲੁਧਿਆਣਾ ਜੀ ਯੂਨੀਵਰਸਿਟੀ ਜੀ।
ਸਾਰਸ ਮੇਲਾ ਆ ਗਿਆ।
ਹਾਂਜੀ, ਉਦੋਂ ਬਾਅਦ ਮੁਕਤਸਰ ਆ ਜਾਣਾ ਦੁਸਹਿਰਾ ਜੀ, ਦੁਸਹਿਰਾ।
ਮਸਾਲਾ ਹੈਗਾ ਇਨ੍ਹਾਂ ਚੀਜ਼ਾਂ ਦਾ। ਆਹ 40 ਚੀਜ਼ਾਂ ਨੇ। ਅੱਜ ਜਿਵੇਂ ਭੇੜੇ ਹੁੰਦੇ ਜੀ, ਦੂਧ ਫੈਟ ਵਧਾਉਣ ਵਾਸਤੇ ਵੀ ਹੁੰਦੇ, ਦਰਦਾਂ ਵਾਸਤੇ ਹੁੰਦੇ। ਇਹ ਦੇਸੀ ਦਵਾਈਆਂ ਕਈ ਕਈ ਮਰਜ਼ਾਂ ਤੇ ਕੰਮ ਕਰਦੀ ਹੈ। ਹਰੜਾ ਹੋ ਗਈ ਜੀ, ਬਾਏ ਬੋਏ ਵਾਸਤੇ ਚੰਗੇ ਹੁੰਦੇ।
ਠੀਕ ਹੈ।
ਉਹ ਜੀ ਹੋ ਗਈ ਤੁਹਾਰਾ ਬਾਂਸਾ, ਕਾਲਾ ਬਾਂਸਾ ਜੀ।
ਕਸਟਮਰ ਆਉਂਦਾ ਹੈ ਤਾਂ ਅੱਜ ਕੱਲ ਬਹੁਤੀ ਕੀ ਚੀਜ਼ ਦੀ ਡਿਮਾਂਡ ਕਰਦੇ?
ਜੀ, ਡਿਮਾਂਡ ਜੀ ਕਰਦਾ ਜੀ ਪਸ਼ੂ ਕਿਵੇਂ ਫੁੱਲੇ ਜੀ, ਕਿਵੇਂ ਖਾਵੇ, ਖਾਣਾ ਪੀਣਾ ਚੰਗਾ ਹੋਵੇ ਜੀ। ਚੀਜ਼ਾਂ ਕੀ ਪੂਰਤੀ ਕਰਦਾ। ਇਹ ਖਲਦਾਣੇ ਵਿੱਚ ਪੈਂਦੀ, ਖਲ ਜੋ ਆਪ ਲੋਕ ਇਸਤੇਮਾਲ ਕਰਦੇ ਨਾ, उसमें ਇੱਕ ਮੁੱਠੀ ਇੱਕ ਪਸ਼ੂ ਨੂੰ।
ਠੀਕ ਹੈ।
ਜੇ ਛੋਟਾ ਪਸ਼ੂ ਹੈ ਉਹਨੂੰ।
ਸੋ ਜਿੱਥੇ ਪਸ਼ੂਆਂ ਦੀ ਮੰਡੀ ਦੇ ਵਿੱਚ ਆਪਾਂ ਪਸ਼ੂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਉੱਥੇ ਪਸ਼ੂਆਂ ਦੇ ਜਿਉਂਦੇ ਰਹਿਣ ਵਾਸਤੇ ਵੀ ਚੀਜ਼ਾਂ ਦਿਖਾਉਣੀਆਂ ਬੜੀਆਂ ਲਾਜ਼ਮੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਇੱਕ ਕਰਕੇ ਇਹਨਾਂ ਦੇ ਹਰ ਇੱਕ ਚੀਜ਼ ਡਿਜ਼ਾਈਨ ਕੀਤੀ ਹੋਈ ਹੈ। ਗੱਲਬਾਤ ਕਰਾਂਗੇ ਨਵਾਬ ਖਾਨ ਸਾਹਿਬ ਨਾਲ। ਕੀ ਹਾਲ ਹੈ ਸਰ?
ਵਧੀਆ ਜੀ, ਪਹਿਲਾਂ ਤਾਂ ਆਪਕਾ ਸ਼ੁਕਰੀਆ ਜਨਾਬ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਆਉਂਦੇ ਜੀ ਪਾਤੜਾਂ ਤੋਂ, ਜ਼ਿਲ੍ਹਾ ਪਟਿਆਲਾ। ਤੇ ਅੱਜ ਆਪਾਂ ਇਹੀ ਘੋੜਿਆਂ ਦਾ ਸਮਾਨ, ਗਾਵਾਂ ਮੱਝਾਂ ਵਾਸਤੇ, ਹਰੇਕ ਜਾਨਵਰ ਵਾਸਤੇ ਹੁੰਦਾ, ਜੇ ਘੋੜਾ ਹੋ ਗਿਆ, ਘੋੜੀ ਹੋ ਗਈ, ਮੱਝ ਹੋ ਗਈ, ਗਾਂ ਹੋ ਗਈ, ਬੱਕਰੀ ਹੋ ਗਈ, ਇਹ ਹਰੇਕ ਹੀ ਪਸ਼ੂ ਨੂੰ
ਕੀ ਕੀ ਰੱਖਿਆ ਸਮਾਨ ਆਪਾਂ? ਮੈਨੂੰ ਮਾੜਾ ਮਾੜਾ ਮੋਟਾ ਮੋਟਾ ਸਮਝਾਉਣ ਦੀ ਕੋਸ਼ਿਸ਼ ਕਰੋ ਵੀ ਆਹ ਕੀ ਪਿਆ ਵਾ, ਆਹ ਜਿਹੜਾ ਚੂਰਾ ਜਿਹਾ ਪਿਆ।
ਆ ਜਿਹੜਾ ਹੈ ਇਹ ਚੂਰਾ ਜੀ, ਇਹ ਬਣਾ ਵਾ ਮਸਾਲਾ ਹੈਗਾ ਇਨ੍ਹਾਂ ਚੀਜ਼ਾਂ ਦਾ। ਆ 40 ਚੀਜ਼ਾਂ ਨੇ। ਅੱਜ ਜਿਵੇਂ ਭੇੜੇ ਹੁੰਦੇ ਜੀ, ਦੂਧ ਫੈਟ ਵਧਾਉਣ ਵਾਸਤੇ ਵੀ ਹੁੰਦੇ, ਦਰਦਾਂ ਵਾਸਤੇ ਹੁੰਦੇ। ਇਹ ਦੇਸੀ ਦਵਾਈਆਂ ਕਈ ਕਈ ਮਰਜ਼ਾਂ ਤੇ ਕੰਮ ਕਰਦੀ ਹੈ। ਹਰੜਾ ਹੋ ਗਈ ਜੀ, ਭੂਖ ਪਾਕ ਲਗਾਉਂਦੀ ਹੈ ਚੰਗੀ, ਤੇ ਨਾਲੇ ਹਾਜ਼ਮਾ ਕਰਦੀ ਹੈ। ਇਹ ਜਮੇਣ ਹੁੰਦੀ ਜੀ, ਦਰਦਾਂ ਵਾਸਤੇ ਹੁੰਦੀ। ਇਹ ਜਿਹੜੇ ਪਲਾਵੇ ਹੁੰਦੇ ਨੇ, ਇਹ ਪਸ਼ੂ ਨੂੰ ਹੀਟ ਵਾਸਤੇ ਦਿਏ ਜਾਂਦੇ। ਕੋੜ ਤੁੰਬੇ ਜੀ ਵਾਈ ਬਾਦੀ ਵਾਸਤੇ ਹੁੰਦੇ, ਕਿੰਨੀ ਮਰਜ਼ੋਂ ਮੈਂ ਕੰਮ ਕਰਦਾ। ਇਹ ਹਲੋ ਜੀ ਹੱਡਾਂ ਦੀ ਮਜ਼ਬੂਤੀ ਲਾਉਂਦੀ ਹੈ। ਉਹ ਕੇਸੂ ਦਾ ਫੁੱਲ ਹੋ ਗਿਆ ਜੀ, ਉਹ ਸੋਜ ਵਾਸਤੇ ਹੁੰਦਾ। ਆਹ ਸੁੰਡ ਹੋ ਗਈ ਜ਼ੁਕਾਮ ਵਾਸਤੇ ਜੀ। ਆਹ ਲਹੂ ਦੀ ਸਫਾਈ ਵਾਸਤੇ ਜੀ। ਆਹ ਬੰਦ ਬੁੰਦ ਪੈ ਜਾਂਦਾ ਨਿਸ਼ਦਰ, ਉਹਦੇ ਵਾਸਤੇ ਹੁੰਦਾ ਜੀ। ਇਹ ਸੌਂਫ ਹਾਜ਼ਮੇ ਵਾਸਤੇ। ਇਹ ਤਾਰਾ ਮੀਰਾ ਜੀ, ਜੋ ਚਿੱਚੜ ਨਹੀਂ ਲੱਗਦੀ। ਇਹ ਅਲਸੀ ਜੀ ਮਜ਼ਬੂਤੀ ਕੇ ਲਈ ਹੁੰਦੀ ਹੈ।
ਉਹ ਕੈਲਸ਼ੀਅਮ ਵਾਸਤੇ ਜੀ ਦਾਣਾ। ਉਹ ਅੰਬ ਹਲਦੀ ਜਿਹੜੀ ਸੱਟਾਂ ਸੁੱਟਾਂ ਲੱਗ ਜਾਂਦੀਆਂ ਨੇ, ਉਹਨਾਂ ਵਾਸਤੇ। ਚਿਰਾਇਤਾ ਜੀ, ਬੁਖਾਰ ਬੁਖੂਰ ਹੋ ਜਾਂਦਾ ਪਸ਼ੂ ਨੂੰ। ਉਹ ਜੀ ਮੇਥੇ ਨੇ, ਬਾਈ ਬੋਈ ਵਾਸਤੇ ਚੰਗੇ ਹੁੰਦੇ।
ਠੀਕ ਹੈ।
ਉਹ ਜੀ ਹੋ ਗਈ ਤੁਹਾਰਾ ਬਾਂਸਾ, ਕਾਲਾ ਬਾਂਸਾ ਜੀ। ਉਹ ਜਿਵੇਂ ਖੰਘ ਖੁੰਘ ਹੋ ਜਾਂਦੀ ਜਾਨਵਰ ਕੇ, ਉਸਕੇ ਲਈ ਹੁੰਦਾ ਜੀ। ਆਹ ਮਲੇਠੀ ਹੋ ਗਈ ਜੀ, ਜਿਵੇਂ ਘੋੜਾ ਘੋੜੀ ਬੋਲਦੇ ਨਾ, ਹਿੰਕਾਰੇ, ਗਲਾ ਖਰਾਬ ਹੋ ਜਾਂਦਾ, ਉਸ ਦੇ ਵਾਸਤੇ ਹੁੰਦੀ।
ਠੀਕ ਹੈ।
ਇਹ ਅਮਚੂਰ ਜੀ, ਇਹ ਅਮਚੂਰ ਆਮ ਵਾਲਾ ਹੁੰਦਾ, ਜਿਹੜਾ ਘੱਟ ਵੱਧ ਖਾਂਦਾ ਪਸ਼ੂ, ਉਹਨੂੰ ਦਿਆ ਜਾਂਦਾ ਜੀ।
ਠੀਕ ਹੈ।
ਇਹ ਕਾਲਾ ਲੂਣ ਹੁੰਦਾ ਵੀਰ ਜੀ। ਇਹਦਾ ਪਾਣੀ ਚੰਗਾ ਪੀਂਦਾ ਪਸ਼ੂ ਇਹ ਤੋਂ।
ਇਹਦੇ ਨਾਲ?
ਹਾਂ ਜੀ। ਇਹ ਹੁੰਦੀ ਜੀ ਕਾਲੀ ਜੀਰੀ, ਜਿਹੜੇ ਲੱਤਾਂ ਤੇ ਸੋਜ ਹੋ ਜਾਂਦੀ, ਪੈਰਾਂ ਮੇ ਪਾਣੀ ਆ ਜਾਂਦਾ, ਉਸ ਵਾਸਤੇ ਹੁੰਦੀ ਜੀ। ਇਹ ਹੁੰਦਾ ਜੀ ਕਲਮੀ ਸ਼ੋਰਾ, ਜਿਵੇਂ ਪਿਸ਼ਾਬ ਘੱਟ ਵੱਧ ਕਰਦਾ, ਗਰਮੀ ਮਾਰਦਾ ਪਸ਼ੂ, ਉਸਕੇ ਲਈ। ਉਹ ਆਂਵਲੇ ਜੀ ਹਾਜ਼ਮੇ ਵਾਸਤੇ। ਉਹ ਕੂੜਾ ਸ਼ੱਖੇ, ਜਿਹੜੇ ਮਤਲਬ ਜੂੰ ਕੀੜੇ ਪੈ ਜਾਂਦੇ, ਖਾਂਦਾ ਪੀਂਦਾ ਹਜ਼ਮ ਨਹੀਂ ਹੁੰਦਾ ਜੀ, ਉਹਦੇ ਵਾਸਤੇ। ਜੌਂ ਖਾਰ ਪਿਸ਼ਾਬ ਕੇ ਲਈ ਜੀ।
ਕਿਆ ਬਾਤ!
ਇਹ ਸਾਰੀ ਚੀਜ਼ਾਂ ਬਣਾ ਕੇ ਵੀਰ ਜੀ ਆਪਾਂ ਇੱਕ ਥਾਂ ਤੇ ਫਿਰ ਪਾਉਂਦੇ, ਦਾਣੇ ਵਿੱਚ ਪਾਇਆ ਜਾਂਦਾ ਜੀ। ਤੇ ਛੋਟੇ ਪਸ਼ੂ ਨੂੰ 50 ਗ੍ਰਾਮ, ਵੱਡੇ ਨੂੰ 100 ਗ੍ਰਾਮ।
ਇਹ ਬਾਈ ਜੀ, ਹੁਣ ਆਪਾਂ ਪਹਿਲੇ ਸਵਾਲ ਤੇ ਆ ਜਾਂਦੇ ਆ ਕਿ ਜਦੋਂ ਤੁਹਾਡੇ ਕੋਲੇ ਕੋਈ ਕਸਟਮਰ ਆਉਂਦਾ ਹੈ ਤਾਂ ਅੱਜ ਕੱਲ੍ਹ ਬਹੁਤੀ ਕੀ ਚੀਜ਼ ਦੀ ਡਿਮਾਂਡ ਕਰਦੇ ਆ?
ਜੀ, ਡਿਮਾਂਡ ਜੀ ਕਰਦਾ ਜੀ ਪਸ਼ੂ ਕਿਵੇਂ ਫੁੱਲੇ ਜੀ, ਕਿਵੇਂ ਖਾਵੇ, ਖਾਣਾ ਪੀਣਾ ਚੰਗਾ ਹੋਵੇ ਜੀ, ਕਿਸ ਤਰ੍ਹਾਂ ਪਾਲਣ ਪੋਸ਼ਣ ਕਰਦੇ ਜੀ। ਮੈਂ ਕਿਹਾ ਉਹਨੂੰ ਸਾਰੀ ਚੀਜ਼ਾਂ ਸਮਝਾ ਕੇ ਆਪਾਂ ਵੀਰੇ ਬਣਾ ਕੇ ਤਿਆਰ ਕਰਕੇ ਫੇਰ ਦਿੰਦੇ ਉਹਨੂੰ।
ਸਾਰਾ ਕੁਝ ਮਿਕਸਚਰ ਕਰਕੇ?
ਹਾਂ ਜੀ, ਮਿਕਸਚਰ।
ਜਿੱਥੇ ਬਾਈ ਜੀ ਆਪਾਂ ਮਤਲਬ ਵੈਦ ਉਹਨਾਂ ਦੀ ਇੰਟਰਵਿਊਜ਼ ਕਰਦੇ ਆ ਨਾ, ਉੱਥੇ ਹੀ ਇਹ ਹੁਣ ਵੈਦ ਸਾਹਿਬ ਹੀ ਖੜੇ ਆ ਪਸ਼ੂਆਂ ਦੇ।
ਜਿਸ ਤਰ੍ਹਾਂ ਕੀ
ਅੱਛਾ, ਅੱਜ ਕੱਲ੍ਹ ਕੋਈ ਬਿਮਾਰੀ ਵੀ ਚੱਲਦੀ ਹੈ ਪਸ਼ੂਆਂ ਨੂੰ?
ਹਾਂ ਜੀ, ਜਿਹੜੀ ਬਿਮਾਰੀ ਚੱਲਦੀ, ਉਸੇ ਹਿਸਾਬ ਸੇ ਦਵਾਈ ਵੀ ਬਣਾ ਕੇ ਦਿੰਦੇ ਵੀਰੇ। ਨਾਲੇ ਉਹ ਆਪਣੀ ਸਮਝ ਹੁੰਦੀ ਹੈ, ਦੇਸੀ ਦਵਾਈ ਹੈ ਥੋੜੀ ਦੇਰ ਮੇਂ ਅਸਰ ਕਰਦੀ ਹੈ। ਜਿਹੜੀ ਅੰਗਰੇਜ਼ੀ ਹੁੰਦੀ, ਉਹ ਨਾਲ ਦੇ ਨਾਲ ਕਰਦੀ, ਬਾਕੀ ਜੜ ਸੇ ਰੋਗ ਇਹੀ ਖਤਮ ਕਰਦੀਆਂ ਨੇ ਚੀਜ਼ਾਂ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਕੰਮ?
ਮੈਨੂੰ 30 ਸਾਲ ਹੋ ਗਏ ਜੀ।
30 ਸਾਲ ਹੋ ਗਏ?
ਹਾਂ ਜੀ, ਮੈਨੂੰ 30 ਸਾਲ ਹੋ ਗਏ ਇਸ ਕੰਮ ਕਰਦੇ ਨੂੰ ਜੀ। 20 ਸਾਲ ਕੀ ਉਮਰ ਮੇਂ ਮੈਂ ਆ ਗਿਆ, 50 ਸਾਲ ਹੁਣ ਉਮਰ ਹੈਗੀ।
ਕਿਆ ਬਾਤ ਹੈ! ਤੇ ਜਿਹੜੇ ਲੋਕ ਤੁਹਾਡੇ ਤੋਂ ਲੈ ਕੇ ਜਾਂਦੇ ਆ ਸਮਾਨ, ਮੁੜ ਕੇ ਫਿਰ ਕਹਿੰਦੇ ਆ?
ਉਹ ਕਈ ਕਈ ਵਾਰੀ ਆਉਂਦੇ ਜੀ, ਫੋਨ ਕਰਦੇ, ਮੰਗਾਉਂਦੇ।
ਹਾਂ, ਕੀ ਨੰਬਰ ਕੀ ਹੈ ਆਪਣਾ?
7252850131।
ਬਾਈ ਜੀ, 72528 ਬੋਰਡ ਵੀ ਲੱਗਿਆ ਹੋਇਆ,
ਆਹ ਬੋਰਡ ਲੱਗਾ ਜੀ ਸਾਰੇ। ਬੇਟੇ ਦਾ ਨੰਬਰ ਹੈਗਾ ਉਹਲੇ ਪਾਸੇ।
ਤੇ ਇਹਨਾਂ ਤੋਂ ਤੁਸੀਂ ਇੱਕ ਤਾਂ ਪਸ਼ੂਆਂ ਦੀ ਤਾਂ ਮੰਡੀ ਹੈਗੀ ਹੈ, ਬਾਕੀ ਪਾਤੜਾਂ ਦੇ ਵਿੱਚ ਇਹਨਾਂ ਦਾ ਆਪਣਾ ਕੰਮ ਵੀ ਹੈਗਾ, ਪਰ ਅੱਜ ਕੱਲ੍ਹ ਕਹਿੰਦੇ ਕਿ ਸਾਰਾ ਕੰਮ ਫੋਨ ਤੇ ਚੱਲਦਾ ਆ। ਤੁਸੀਂ ਫੋਨ ਤੇ ਵੀ ਰਾਏ ਸਲਾਹ ਲੈ ਕੇ ਜੇਕਰ ਤੁਹਾਡੇ ਪਸ਼ੂ ਨੂੰ ਬਿਮਾਰੀ ਠਮਾਰੀ ਕੋਈ ਹੈਗੀ ਜਾਂ ਕੈੜਾ ਜਿਹਾ ਨਹੀਂ ਹੁੰਦਾ, ਤਾਂ ਇਹ ਤੋਂ ਤੁਸੀਂ ਦਵਾਈ ਲੈ ਸੰਪਰਕ ਕਰ ਸਕਦੇ ਹੋ।
ਸੰਪਰਕ ਕਰ ਸਕਦੇ ਆ। ਨਾ ਵੀ ਅਗਰ ਦਵਾਈ ਲੈਣਾ ਤਾਂ ਅਸੀਂ ਫੋਨ 'ਤੇ ਹੀ ਦੱਸ ਦਿੰਦੇ, ਬਈ ਫਲਾਂ ਚੀਜ਼ ਦੇ ਦਿਓ। ਕੋਈ ਰੋਗ ਹੋਵੇ, ਕੋਈ ਸਾਨੂੰ ਦੱਸਦਾ ਹੈ ਤਾਂ ਅਸੀਂ ਉੱਥੋਂ ਹੀ ਦੱਸਦੇ, ਵੀਰੇ, ਆਹ ਚੀਜ਼ ਪੰਸਾਰੀ ਤੋਂ ਲਾ ਕੇ ਇਹਨੂੰ ਖਵਾ ਦਿਓ।
ਅੱਛਾ, ਘੋੜਿਆਂ ਦੀ ਮੰਡੀ 'ਚ ਆ, ਘੋੜਿਆਂ ਨੂੰ ਜ਼ਿਆਦਾਤਰ ਕੀ ਦਿੱਕਤ ਆਉਂਦੀ ਪਈ ਅੱਜ ਕੱਲ੍ਹ?
ਘੋੜੇ ਤੇ ਜੀ ਅੱਜ ਕੱਲ੍ਹ ਜ਼ਿਆਦਾਤਰ ਦਿੱਕਤ ਬਸ ਇਹੀ ਲੱਤਾਂ ਲੁੱਤਾਂ ਦੀ, ਜਿਵੇਂ ਪਾਣੀ ਭਰ ਜਾਂਦਾ ਜੀ, ਦਰਦ ਦੁਰਦ ਕੀ, ਇਹੀ ਸ਼ਿਕਾਇਤ ਹੁੰਦੀ ਜ਼ਿਆਦਾਤਰ।
ਠੀਕ ਆ।
ਬੰਦ ਬੁੰਦ ਕੀ ਪੈ ਜਾਂਦਾ, ਇਹ ਸ਼ਿਕਾਇਤ ਹੁੰਦੀ।
ਬਸ ਹੋਰ ਨਹੀਂ?
ਹਾਂ।
ਪਾਣੀ ਪੂਣੀ ਭਰਦਾ?
ਉਹ ਪਾਣੀ ਗਿੱਟਾਂ 'ਚ ਭਰਦਾ ਜੀ ਇਹਨਾਂ ਦੇ।
ਹਾਂ।
ਔਰ ਇੱਕ ਕਚਰੋਲ ਕੀ ਉਹ ਬੋਲਦੇ ਨੇ, ਉਰੇ ਹੋ ਜਾਂਦੀ ਹੈ ਮੋਢੇ ਦੇ ਥੱਲੇ।
ਠੀਕ ਹੈ।
ਤੇ
ਇੱਕ ਚਲੋ ਕਹਿੰਦੇ ਹੁੰਦੇ ਵੀ ਹੁਣ ਆਪਾਂ ਹੁਣ ਇੰਟਰਵਿਊ ਤਾਂ ਕਰਦੇ ਹੀ ਪਏ ਆ।
ਜੀ।
ਜਿਨ੍ਹਾਂ ਨੇ ਘੋੜੇ ਰੱਖੇ ਆ ਜਾਂ ਮੱਝਾਂ ਰੱਖੀਆਂ, ਬਹੁਤਾ ਇਹੀ ਵਪਾਰ ਆ। ਕੋਈ ਘਰੇ ਕੋਈ ਇਹੋ ਜਿਹੀ ਚੀਜ਼ ਦੱਸ ਦਿਓ ਕਿ ਬੰਦੇ ਘਰੇ ਆਹ ਚੀਜ਼ਾਂ ਕਰਦੇ ਰਹਿਣ, ਇਹ ਜਾਨਵਰ ਠੀਕ ਰਹਿਣਗੇ।
ਦੇਖੋ ਜੀ, ਆਹ ਚੀਜ਼ ਤਾਂ ਇਸ ਤਰ੍ਹਾਂ ਹੁੰਦੀ ਹੈ ਨਾ, ਜਿਵੇਂ ਗਾਂ ਮੱਝ ਤੋਂ ਆਪਣਾ ਗਾਲਾ ਕਰਕੇ ਨਾ ਹਾਜ਼ਮਾ ਬਣਾ ਲੈਂਦੀ ਹੈ।
ਠੀਕ ਹੈ।
ਆਹ ਜਿਹੜਾ ਘੋੜਾ ਘੋੜੀ ਹੁੰਦੀ, ਇਹ ਗਾਲਾ ਨਹੀਂ ਕਰਦੀ ਵੀਰੇ। ਤੇ ਇਸੀ ਹਿਸਾਬ ਸੇ ਨਾ, ਜਿਵੇਂ ਬੰਦਾ ਇੱਕ ਹਾਜਮੋਲਾ ਖਾਂਦਾ ਹਾਜ਼ਮੇ ਵਾਸਤੇ, इसलिए उसको ये पाया जाता है। ਗਾय ਮੱਝ ਵਾਸਤੇ ਦੁੱਧ ਦੁਧਾਰੂ ਜੋ ਪਸ਼ੂ ਹੈ, उसके लिए ਖਲ ਦਾਣੇ ਵਿੱਚ ਪਾਇਆ ਜਾਂਦਾ। ਜਿਵੇਂ ਥਣਾਂ 'ਚ ਛਿੱਦੀ ਆਉਂਦੀ ਹੈ, ਅਫਰੇਵਾਂ ਆ ਜਾਂਦਾ, ਬੰਦ ਪੈ ਜਾਂਦਾ ਕਿਸੇ ਪਸ਼ੂ ਨੂੰ, ਭੁੱਖ ਨਹੀਂ ਲੱਗਦੀ, ਇਹ ਸਾਰੀ ਚੀਜ਼ਾਂ ਕੀ ਪੂਰਤੀ ਕਰਦਾ। ਇਹ ਖਲ ਦਾਣੇ ਵਿੱਚ ਪੈਂਦੀ, ਖਲ ਜੋ ਆਪ ਲੋਗ ਇਸਤੇਮਾਲ ਕਰਦੇ ਨਾ, उसमें ਇੱਕ ਮੁੱਠੀ ਇੱਕ ਪਸ਼ੂ ਨੂੰ।
ਠੀਕ ਹੈ।
ਜੇ ਛੋਟਾ ਪਸ਼ੂ ਹੈ, ਉਹਨੂੰ ਥੋੜਾ ਪਾ ਦੀ, ਇੰਨਾ ਕੁ।
ਠੀਕ ਹੈ।
ਬਸ।
ਸੋ ਬਾਕੀ ਬੜੇ ਸਵਾਲ ਤਾਂ ਹੈਗੇ ਆ, ਪਰ ਫਿਰ ਵੀ ਕਿਉਂਕਿ ਤੁਸੀਂ ਪਸ਼ੂ ਜਾਨਵਰ ਰੱਖੇ ਹੋਏ ਆ, ਨੰਬਰ ਬੋਲ ਵੀ ਦਿੱਤਾ ਆ, ਫੋਟੋ 'ਚ ਵੀ ਦੇਖ ਲਿਆ ਤੁਸੀਂ, ਤੁਹਾਨੂੰ ਲੱਗਿਆ ਤਾਂ ਜ਼ਰੂਰ ਫੋਨ ਤੇ ਕਾਲ ਕਰਕੇ ਆਪਣੀ ਜਿਹੜੀ ਵੀ ਪ੍ਰੋਬਲਮ ਤੁਸੀਂ ਹੈਗੀ ਆ, ਉਹ ਦੂਰ ਕਰਵਾ ਸਕਦੇ ਹੋ।